ਉਹ ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਤੁਹਾਡਾ ਛੋਟਾ ਭਰਾ ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ, ਵੀਡੀਓ ਆਪਣੀ ਦੇਖ ਕੇ ਮੇਰਾ ਭਰਾ ਆਨੰਦ ਮਾਣਦੇ ਹੋਣਗੇ। ਉਹ ਹਾਂਜੀ ਵੀ ਦਰਸ਼ਕੋ, ਜਿਵੇਂ ਕਿ ਤੁਹਾਡੇ ਨਾਲ ਆਪਾਂ ਵਾਅਦਾ ਕਰਿਆ ਕਿ ਡੇਲੀ ਦੇ ਡੇਲੀ ਮੇਰਾ ਭਰਾ ਤੁਹਾਨੂੰ ਇਹੋ ਜਿਹੀਆਂ ਅੱਗ ਦੀਆਂ ਲਾਟਾਂ ਨੀਰੇ ਬ੍ਰਹਮਾਸਤਰਾਂ ਦਾ ਸੱਪਾਂ ਦਾ ਸ਼ੌਂਕ ਕਰਾਉਣਾ, ਠੀਕ ਹੈ ਜੀ। ਆਪਣਾ ਕੰਮ ਆ ਆਪਣੀ ਵੀਡੀਓ ਨੂੰ ਮੇਰਾ ਵੀਰ ਵੱਧ ਤੋਂ ਵੱਧ ਸ਼ੇਅਰ ਕਰਨਾ, ਠੀਕ ਹੈ, ਵਧੀਆ ਜੀ ਕਮੈਂਟ ਕਰਨਾ, ਲਾਈਕ ਕਰਨਾ ਮੇਰਾ ਵੀਰ, ਉਹ ਕੰਮ ਮੇਰੇ ਭਰਾਵਾਂ ਦਾ ਜੀ, ਠੀਕ ਹੈ। ਜੋ ਬਿਨਾਂ ਕਹੇ ਉਹ ਸਾਰੇ ਕਰਦੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਮੇਰਾ ਵੀਰ। ਤੇ ਹਾਂਜੀ ਵੀ ਦਰਸ਼ਕੋ, ਕਰ ਲਓ ਚੈੱਕ ਜੀ ਆਪਣੇ ਅੱਜ ਵਾਲੇ, ਠੀਕ ਹੈ ਜੀ, ਜੋੜੇ ਦੀ ਕੁਆਲਿਟੀ, ਬਲੱਡ ਲਾਈਨ ਤਕਰੀਬਨ ਬੱਚੇ ਬੱਚੇ ਨੂੰ ਪਤਾ ਕਿੰਨਾ ਵਿੱਚੋਂ ਹੈਗੀ ਆ ਤੇ ਕਿੰਨਾ ਵਿੱਚੋਂ ਦੇ ਨਹੀਂ, ਠੀਕ ਹੈ। ਪਰ ਵੀਰੇ ਫਿਰ ਵੀ ਵਿੱਚੋਂ ਨਾ ਬਹੁਤ ਯਾਰ ਬੰਦੇ ਅਣਜਾਣ ਹੁੰਦੇ ਨੇ, ਉਹ ਭਰਾ ਕਹਿੰਦੇ ਨੇ ਕਾਸ਼ ਵੀਰੇ ਤੁਸੀਂ ਲੋਕਾਂ ਦੀ ਪਰਵਾਹ ਨਾ ਕਰਦੇ ਹੋਏ ਮੇਰਾ ਭਰਾ ਬਲੱਡ ਲਾਈਨ ਲਾਜ਼ਮੀ ਦੱਸਿਆ ਕਰੋ, ਠੀਕ ਹੈ ਜੀ। ਵੱਡਾ ਜੋੜਾ ਉਸਤਾਦ ਬਿੰਦਰ ਪੂਹਲੇ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ, ਗੁੜ ਰੰਗਾ ਰੱਤਾ ਕਬੂਤਰ, ਚਿੱਟੀਆਂ ਅੱਖਾਂ ਦਾ ਮੇਰਾ ਭਰਾ, ਠੀਕ ਹੈ ਜੀ। ਨਾਲ ਬਾਈ ਜੀ ਕਾਲੇ ਗੁੜ ਰੰਗੀ ਕਬੂਤਰੀ ਆਪਣੀ, ਬਿਲਕੁਲ ਪੀਲੀਆਂ ਅੱਖਾਂ ਮੇਰਾ ਵੀਰ, ਲੱਗਿਆ ਲਗਾਇਆ ਜੋੜਾ, ਜੋੜਾ ਐਸਾ ਤਰਨਾਟ ਜੋੜਾ। ਦਰਸ਼ਕੋ ਬੱਚੇ ਡਾਉਂਗੇ, ਕਹੋਗੇ ਕਾਸ਼ ਵੀਰੇ ਬਾਕੀ ਕੋਈ ਚੀਜ਼ ਦਿੱਤੀ ਸੀ ਤੁਸੀਂ ਕਿ ਹਾਂ ਬਾਕੀ ਬੱਚੇ ਉੱਡੇ ਜੋੜੀ ਦੇ, ਠੀਕ ਹੈ ਵੀਰੇ। ਮੈਂ ਨਹੀਂ ਕਹਿੰਦਾ, ਇੱਕ ਕੱਲ੍ਹ ਭਰਾ ਦਾ ਫੋਨ ਆਇਆ, ਕਹਿੰਦਾ ਵੀਰੇ ਤੁਹਾਡੇ ਜਾਨਵਰਾਂ ਦਾ ਰੇਟ ਵੀ ਛੇ ਹਜ਼ਾਰ ਜਾਂ ਪੰਜ ਹਜ਼ਾਰ ਹੁੰਦਾ ਆ। ਮੈਂ ਕਿਹਾ ਨਹੀਂ ਬ੍ਰਦਰ, ਇੰਨਾ ਰੇਟ ਆਪਣਾ ਨਹੀਂ ਹੁੰਦਾ, ਇਦੂ ਥੱਲੇ ਥੱਲੇ ਹੁੰਦਾ ਆ ਜੀ। ਬਾਕੀ ਚਲੋ ਸਮਝਦਾਰ ਭਰਾ ਨੂੰ ਇਸ਼ਾਰਾ ਕਾਫੀ ਸਾਡੇ ਜੋੜਿਆਂ ਦਾ ਰੇਟ ਕੀ ਹੁੰਦਾ ਆ ਤੇ ਕੀ ਨਹੀਂ, ਠੀਕ ਹੈ ਜੀ। ਇੱਕ ਵਾਰੀ ਤੁਸੀਂ WhatsApp ਦੇ ਉੱਤੇ ਆ ਕੇ ਪ੍ਰਾਈਜ਼ ਲਾਜ਼ਮੀ ਕਨਫਰਮ ਕਰਕੇ ਜਾਇਆ ਕਰੋ ਜੋੜਿਆਂ ਦਾ, ਤੁਹਾਨੂੰ ਆਪ ਹੀ ਪਤਾ ਲੱਗ ਜੂ ਸਾਡੇ ਕਬੂਤਰਾਂ ਦਾ ਰੇਟ ਕੀ ਆ ਤੇ ਕੀ ਨਹੀਂ ਮੇਰਾ ਵੀਰ। ਬਾਕੀ ਦਰਸ਼ਕੋ ਕੁਆਲਿਟੀ ਦੇ ਹਿਸਾਬ ਨਾਲ ਰੇਟ ਹੁੰਦਾ ਆ, ਠੀਕ ਹੈ। ਅੱਜ ਦੀ ਡੇਟ ਵਿੱਚ ਮੇਰਾ ਵੀਰ ਤੁਹਾਨੂੰ ਪਤਾ ਕਿਸੇ ਤੋਂ ਕਬੂਤਰ ਲੈਣ ਜਾਈਏ, ਅਗਲਾ ਉਸ ਰੇਟ ਦੇ ਵਿੱਚ ਮੇਰਾ ਵੀਰ ਜਾਨਵਰ ਨਹੀਂ ਦਿੰਦਾ, ਠੀਕ ਹੈ। ਤੇ ਬਾਕੀ ਉਹ ਬੰਦਾ ਮੈਨੂੰ ਫੋਨ ਨਾ ਲਾਵੇ ਜਿਹਨੇ ਬਿਲਕੁਲ ਕੂੜੇ ਦੇ ਰੇਟ ਕਬੂਤਰ ਲੈਣੇ ਹੋਣ ਯਾਰ, ਠੀਕ ਹੈ। ਉਹ ਬੰਦੇ ਮੇਰਾ ਭਰਾ ਗਰੰਟੀਆਂ ਉਹਨਾਂ ਦੀਆਂ ਜੇ ਬੰਦਾ ਸੁਣ ਲੇ ਨਾ, ਮੈਂ ਕਹਿੰਦਾ ਉਹਨਾਂ ਅੱਗੇ ਹੱਥ ਹੀ ਬੰਨ੍ਹਦੇ ਵੀਰੇ, ਅਸੀਂ ਕਬੂਤਰ ਹੀ ਛੱਡ ਦਿੰਦੇ ਯਾਰ, ਤੂੰ ਲੈ ਜਾ ਕਬੂਤਰ। ਉਹਨਾਂ ਨੇ ਰੇਟ ਵੀ ਨਹੀਂ ਭਰਨਾ ਹੁੰਦਾ ਤੇ ਗਰੰਟੀਆਂ ਉੱਚੇ ਉੱਡਣਗੇ, ਥੱਲੇ ਉੱਡਣਗੇ, ਪੱਧਰ ਉੱਡਣਗੇ, ਖੜਨਗੇ, ਭੱਜਣਗੇ, ਠੀਕ ਹੈ। ਬੱਚੇ ਕਿਹੋ ਜਿਹੇ ਕੱਢਣਗੇ, ਕਿੰਨੇ ਫਰੀ ਬੱਚੇ ਕੱਢਣਗੇ, ਠੀਕ ਹੈ। ਗੇਮ ਮੰਨਣਗੇ, ਬੱਚੇ ਪਾਲਣਗੇ, ਆਂਡੇ ਧਰਨਗੇ। ਜੇ ਰੇਟ ਕਹਿ ਦਈਏ ਨਹੀਂ ਵੀਰੇ ਅਸੀਂ ਤਾਂ ਬਾਰਾਂ ਸੌ ਲਾ ਸਕਦੇ ਹਾਂ, ਪੰਜ ਸੌ ਲਾ ਸਕਦੇ ਹਾਂ, ਲਓ ਦਸ ਯਾਰ ਗਾਰੰਟੀਆਂ ਇੰਨੀਆਂ ਮੰਗ ਜਾਂਦੇ ਆ ਤੇ ਰੇਟ ਉਹ ਭਰਦੇ ਨਹੀਂ। ਉਹ ਖਾਸ ਕਰ ਬੰਦੇ ਮੈਨੂੰ ਫੋਨ ਨਾ ਲਾਣ ਮੇਰਾ ਭਰਾ, ਹੱਥ ਬੰਨ੍ਹ ਕੇ ਬੇਨਤੀ ਆ ਜੀ ਉਹਨਾਂ ਅੱਗੇ। ਬਾਕੀ ਆਪਣੀ ਯਾਰ ਕਿਸੇ ਬੰਦੇ ਨਾਲ ਕੋਈ ਲਾਗ ਡਾਟ, ਕੋਈ ਵੈਰ ਵਿਰੋਧਤਾ ਨਹੀਂ ਮੇਰਾ ਵੀਰ, ਠੀਕ ਹੈ। ਅਸੀਂ ਆਪਦਾ ਕੰਮ ਕਰੀਦਾ, ਅਸੀਂ ਆਪਣੇ ਕੰਮ ਦੇ ਵਿੱਚ ਖੁਸ਼ ਹਾਂ, ਠੀਕ ਹੈ ਜੀ। ਇਹੋ ਜਿਹੇ ਅਸਤਰ ਕੱਢੀ ਦੇ ਆਪਾਂ, ਇਹੋ ਜਿਹੇ ਅਸਤਰਾਂ ਦੇ ਵਿੱਚ ਹੀ ਖੁਸ਼ ਹਾਂ ਮੇਰਾ ਵੀਰ, ਠੀਕ ਹੈ। ਬਾਕੀ ਅੱਜ ਦੀ ਡੇਟ ਦੇ ਵਿੱਚ ਮੇਰਾ ਭਰਾ ਹਰ ਬੰਦਾ ਚੰਗਾ, ਹਰ ਬੰਦਾ ਸਿਆਣਾ, ਹਰ ਬੰਦਾ ਚੰਗੇ ਜਾਨਵਰ ਲਾਉਂਦਾ, ਹਰ ਬੰਦਾ ਚੰਗੇ ਜਾਨਵਰ ਮੁੱਲ ਲੈਂਦਾ, ਠੀਕ ਹੈ ਜੀ। ਕੋਈ ਇੰਨਾ ਅਨਪੜ੍ਹ ਗਵਾਰ ਬੇਵਕੂਫ ਬੰਦਾ ਨੀਗਾ ਜਿਹਨੂੰ ਜਾਨਵਰਾਂ ਦੀ ਪਰਖ ਨਾ ਹੋਵੇ, ਠੀਕ ਹੈ। ਹੁਣ ਮੈਂ ਨਸਲ ਦਾ ਨਾਂ ਤਾਂ ਦੱਸਤਾ, ਹੁਣ ਤੁਹਾਨੂੰ ਪਰਖ ਹੋਣੀ ਚਾਹੀਦੀ ਮੇਰਾ ਵੀਰ ਕਿ ਹਾਂ ਜਾਨਵਰ ਉਸ ਬਰੀਡ ਦੇ ਵਿੱਚੋਂ ਹੈਗੇ ਆ ਜਾਂ ਨਹੀਂ, ਠੀਕ ਹੈ। ਜਾਨਵਰ ਪਿਓਰ ਕਬੂਤਰਾਂ ਦੇ ਵਿੱਚੋਂ ਹੁੰਦੇ ਮੇਰਾ ਭਰਾ, ਇਹੀ ਕਾਰਨ ਆ ਨਾਲ ਦੇ ਨਾਲ ਕਬੂਤਰ ਆਪਣੇ ਸੇਲ ਹੁੰਦੇ ਨੇ, ਪਲੱਸ ਰੀਜ਼ਨੇਬਲ ਮੇਰਾ ਵੀਰ ਆਪਣੇ ਜਾਨਵਰਾਂ ਦਾ ਪ੍ਰਾਈਜ਼ ਹੁੰਦਾ ਆ, ਠੀਕ ਹੈ। ਵੱਡਾ ਜੋੜਾ ਆਂਡੇ ਬੱਚੇ ਧਰਦਾ ਹੋਇਆ, ਬੱਚੇ ਉਹਨਾਂ ਦੀ ਫੁੱਲ ਗਾਰੰਟੀ ਦੇ ਨਾਲ ਮੇਰਾ ਵੀਰ ਆਪਾਂ ਇਹ ਵੱਡੀ ਜੋੜੀ ਦਿਆਂਗੇ। ਕਿਸੇ ਮੇਰੇ ਭਰਾ ਨੂੰ ਜੋੜਾ ਚਾਹੀਦਾ ਹੋਵੇ, ਠੀਕ ਆ ਜੀ, ਵੈਕਸੀਨੇਟ ਹੋਏ ਵੇ ਜਾਨਵਰ ਆ, ਜਿਵੇਂ ਤੁਹਾਨੂੰ ਹਰ ਵੀਡੀਓ ਵਿੱਚ ਮੈਂ ਗਲਾ ਪਾੜ ਕੇ ਰੌਲਾ ਪਾ ਕੇ ਕਹਿਣਾ ਵੀਰੇ ਵੈਕਸੀਨੇਟ ਹੋਏ ਵੇ ਜਾਨਵਰ ਆ। ਉਹਦੇ ਬਾਵਜੂਦ ਯਾਰ ਹਰ ਬੰਦਾ ਪੁੱਛਦਾ ਭਾਜੀ ਟੀਕਾ ਲੱਗਿਆ ਹੋਇਆ। ਵੀਰੇ ਸਾਰੇ ਕਬੂਤਰਾਂ ਦੇ ਯਾਰ ਇੰਜੈਕਸ਼ਨ ਲੱਗੇ ਹੋਏ ਹੁੰਦੇ ਆ। ਇੱਕ ਗੱਲ ਪੁੱਛਦਾ ਬੰਦਾ ਬਾਰ-ਬਾਰ ਫਿਰ ਚੰਗਾ ਨਹੀਂ ਲੱਗਦਾ ਹਨਾ, ਜਦੋਂ ਆਪਾਂ ਸਾਰੀ ਗੱਲ ਵੀਡੀਓ ਵਿੱਚ ਬਕਾਇਦਾ ਦੱਸੀ ਹੁੰਦੀ ਆ। ਤੁਸੀਂ ਮੰਨ ਕੇ ਚਲੋ ਜੋੜਿਆਂ ਦਾ WhatsApp ਤੇ ਆ ਕੇ ਪ੍ਰਾਈਜ਼ ਇੱਕ ਵਾਰੀ ਲਾਜ਼ਮੀ ਕਨਫਰਮ ਕਰਿਆ ਕਰੋ, ਇੱਕ ਵਾਰੀ ਪੁੱਛੋ ਚਾਹੇ ਪੰਜਾਹ ਵਾਰੀ ਪੁੱਛੋ, ਕੋਈ ਗੁੱਸਾ ਗਿਲਾ ਨਹੀਂ ਮੇਰਾ ਵੀਰ, ਪਰ ਜੋ ਚੀਜ਼ ਆਪਾਂ ਵੀਡੀਓ ਵਿੱਚ ਦੱਸੀ ਯਾਰ ਉਹ ਰਿਪੀਟ ਕਰਕੇ ਨਾ ਪੁੱਛਿਆ ਕਰੋ ਮੇਰਾ ਭਰਾ। ਤੇ ਆ ਜਾਓ ਵੀ ਸੱਜਣੋ, ਹੁਣ ਆਪਾਂ ਤੁਹਾਨੂੰ ਆਪਣੀ ਅੱਜ ਵਾਲੀ ਟੌਪ ਜੋੜੀ ਦੇ ਦੇਖੋ ਯਾਰ, ਪਹਿਲਾਂ ਤੁਸੀਂ ਜੋੜਾ ਚੈੱਕ ਕਰੋ ਮੇਰਾ ਭਰਾ, ਵੇਖ ਕੇ ਨਾ ਜੋੜੇ ਨੂੰ ਦਰਸ਼ਕੋ ਭੁੱਖ ਲੱਥਦੀ ਭੁੱਖ, ਜਮਾਂ ਚਿੱਟੀਆਂ ਅੱਖਾਂ, ਠੀਕ ਆ ਜੀ। ਤੇ ਕਬੂਤਰੀ ਦੀਆਂ ਅੱਖਾਂ ਮੇਰਾ ਭਰਾ ਬਿਲਕੁਲ ਪੀਲੀਆਂ, ਜਿਹਨੂੰ ਆਪਾਂ ਕਹਿੰਦੇ ਆ ਨਾ ਸਰੋਂ ਫੁੱਲੀ ਅੱਖ। ਖੜ ਜਾਓ ਪੁੱਤ ਖੜ ਜਾਓ। ਤੇ ਆਓ ਭਰਾ ਹੁਣ ਆਪਾਂ ਤੁਹਾਨੂੰ ਕਰਾਉਣੇ ਆ ਸ਼ੌਂਕ, ਤੇ ਫਿਰ ਛੱਡਦੇ ਆ ਆਪਾਂ ਜੋੜੇ ਨੂੰ ਖੁੱਡਿਆਂ ਦੇ ਵਿੱਚ, ਤੇ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਤਸੱਲੀ ਬਖਸ਼ ਭਰਾ ਤੁਹਾਡਾ ਸ਼ੌਂਕ ਕਰਾਉਂਦਾ। ਬਸ ਤੁਸੀਂ ਵੀਡੀਓ ਵਿੱਚ ਲਾਸਟ ਤਾਈਂ ਬਣੇ ਰਹੋ ਤੇ ਪਿਆਰਾ ਜਿਹਾ ਕਮੈਂਟ ਕਰਨਾ ਮੇਰਾ ਭਰਾ ਨਹੀਂ ਭੁੱਲਣਾ, ਠੀਕ ਹੈ। ਉਹ ਹਾਂਜੀ ਵੀ ਦਰਸ਼ਕੋ, ਆ ਸਭ ਤੋਂ ਪਹਿਲਾਂ ਜੀ ਕਰੋ ਦੀਦਾਰ ਆਪਣੇ ਕਬੂਤਰ ਦੇ ਮੇਰਾ ਵੀਰ, ਠੀਕ ਆ। ਪਿੰਜਰੇ ਦੇ ਵਿੱਚ ਦੇਖੋ ਕਿਵੇਂ ਜੋੜਾ ਇੱਧਰ ਉੱਧਰ ਇੱਧਰ ਉੱਧਰ, ਹੁਣ ਹੱਥ 'ਚ ਬਣ ਕੇ ਬੈਠਾ ਨਾ ਘੁੱਗੂ ਆ ਮੇਰਾ ਵੀਰ। ਚੈੱਕ ਕਰੋ ਕੁਆਲਿਟੀ, ਕੱਦ ਕਾਠ, ਸ਼ਕਲ ਅਕਲ, ਰੰਗ ਰੂਪ ਬਹੁਤ ਜ਼ਿਆਦਾ ਦਿੱਤਾ ਜੀ ਉਸ ਪਰਮਾਤਮਾ ਨੇ ਇਸ ਕਬੂਤਰ ਨੂੰ, ਠੀਕ ਹੈ। ਰੰਗ ਰੂਪ ਦੇ ਨਾਲ ਨਾਲ ਵੀਰੇ ਪਿਓਰ ਬਲੱਡ ਦੇ ਵਿੱਚੋਂ ਕਬੂਤਰ, ਉਸਤਾਦ ਬਿੰਦਰ ਪੂਹਲੇ ਵਾਲੇ ਕਬੂਤਰਾਂ ਵਿੱਚੋਂ। ਉਹ ਠਹਿਰ ਜਾ ਠਹਿਰ ਜਾ। ਲਓ ਜੀ ਹੱਥ 'ਚ ਆ ਕੇ ਕਬੂਤਰ ਦੇਖੋ, ਧੌਣਾ ਜਮਾਂ ਇਹਨਾਂ ਨੇ ਅੰਦਰ ਨੂੰ ਕਰਕੇ ਰੱਖਿਆ ਪੂਰੇ ਦਰਸ਼ਕੋ, ਕੜਰੇ ਜਾਨਵਰ ਆ ਮੇਰਾ ਵੀ। ਹੱਥ 'ਚ ਆ ਕੇ ਤਾਂ ਰਾਜੀ ਨਹੀਂ ਕਬੂਤਰ ਇਹ, ਇਹਨਾਂ ਨੂੰ ਐ ਹੁੰਦਾ ਸਾਨੂੰ ਪਿੰਜਰੇ ਅੰਦਰ ਖੁੱਲੇ ਛੱਡ ਦੋ, ਠੀਕ ਆ। ਬਿਲਕੁਲ ਦਰਸ਼ਕੋ ਦੁੱਧ ਚਿੱਟੀਆਂ ਅੱਖਾਂ, ਪਹਿਲਾਂ ਰੰਗ ਰੂਪ ਚੈੱਕ ਕਰੋ, ਅੱਧੀਆਂ ਕੰਨੀਆਂ ਕਬੂਤਰ ਦੀਆਂ ਆ ਰਹੀਆਂ ਨੇ ਹਲੇ, ਠੀਕ ਹੈ। ਤੇ ਆਹ ਬਾਈ ਜੀ ਜਾਨਵਰ ਆਪਣੇ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ ਦੇਖੋ ਮੇਰਾ ਵੀਰ। ਉਹ ਆਹਾ ਹੁੰਦੀ ਮੇਰਾ ਭਰਾ ਬਲੱਡ ਲਾਈਨ, ਚੈੱਕ ਕਰ ਲਓ ਵੀਰੇ, ਠੀਕ ਹੈ।
ਬਿਲਕੁਲ ਚਿੱਟੀਆਂ ਅੱਖਾਂ ਦੇ ਵਿੱਚ ਮੇਰਾ ਵੀਰ, ਨੀਲੇ ਡੋਰੇ, ਛੋਟਾ ਜਿਹਾ ਨੂਰ ਆ ਕਬੂਤਰ ਦੀ ਅੱਖ ਦਾ। ਵੇਚਣ ਨੂੰ ਦਰਸ਼ਕੋ ਮੈਂ ਛੇ ਹਜ਼ਾਰ ਨੂੰ, ਪੰਜ ਹਜ਼ਾਰ ਨੂੰ ਜੋੜਾ, ਚਾਰ ਹਜ਼ਾਰ ਨੂੰ ਵੇਚਦਾ, ਪਰ ਨਹੀਂ ਯਾਰ, ਚੈੱਕ ਕਰ ਲਓ। ਆਪਣੀ ਕੋਸ਼ਿਸ਼ ਰਹਿੰਦੀ ਨਹੀਂ ਯਾਰ ਆਪਾਂ ਮਾਤੜ ਬੰਦੇ ਦਾ ਵੀ ਸ਼ੌਂਕ ਪੁਗਾ ਸਕੀਏ, ਠੀਕ ਹੈ। ਰੇਟ ਤੁਸੀਂ ਲਾਜ਼ਮੀ ਕਨਫਰਮ ਕਰਕੇ ਜਾਇਓ ਮੇਰਾ ਭਰਾ ਜੋੜੇ ਦਾ। ਤੇ ਆਹ ਵੀਰੇ ਦੂਜੇ ਬੰਨੇ ਦੀ ਅੱਖ ਮੇਰਾ ਵੀਰੇ ਕਰੋ ਚੈੱਕ, ਦੇਖੋ ਕੋਈ ਲਾਲੀ ਚ ਅੱਖ ਨਹੀਂ, ਬਿਲਕੁਲ ਸਾਫ਼ ਦੁੱਧ ਚਿੱਟੀਆਂ ਅੱਖਾਂ, ਛੋਟਾ ਜਿਹਾ ਨੂਰ ਅੱਖ ਦਾ, ਠੀਕ ਹੈ। ਬਾਕੀ ਮੁਕੰਮਲ ਵਜੂਦ, ਪੋਟਾ, ਹੈਕ ਚੈੱਕ ਕਰ ਲਓ, ਰੰਗ ਚੈੱਕ ਕਰ ਲਓ। ਹੁਣ ਤੁਹਾਨੂੰ ਵਿਖਾਉਣਾ ਜੀ ਕਬੂਤਰ ਆਪਣੇ ਦਾ ਪੱਲਾ ਲਾਸਟ ਵਾਲੀ ਕੰਨੀਆਂ ਵੀਰੇ ਗੁੱਲਿਆਂ ਤੇ ਆ ਕਬੂਤਰ ਆ ਰਹੀਆਂ ਨੇ। ਆ ਲਓ ਜੀ, ਦੇਖੋ ਜੀ ਫਰਾਂ ਦੀ ਬਣਾਵਟ, ਪਹਿਲੀ ਕੰਨੀ ਤੋਂ ਬਗਲ ਦੇਖੋ ਜੀ, ਆਹ ਪਹਿਲੀ ਕੰਨੀ, ਆਹ ਆਪਣੀ ਬਗਲ ਦੇਖੋ ਮੇਰਾ ਭਰਾ, ਕਿੱਡੀ ਵੱਡੀ ਬਗਲ ਦਾ ਕਬੂਤਰ ਆ ਵੀਰੇ। ਜਿਹੜੇ ਬੰਦੇ ਨੂੰ ਕਬੂਤਰ ਦੇ ਪੱਲੇ ਵਿੱਚ ਇਸ ਚੀਜ਼ ਦਾ ਮੇਨ ਕਿਰਦਾਰ ਪਤਾ ਨਾ, ਉਹ ਬੰਦਾ ਆਹ ਜਿਹੇ ਜਾਨਵਰ ਕਬੂਤਰ ਛੱਡਦਾ ਨਹੀਂ ਉਹ, ਠੀਕ ਹੈ। ਅਗਲਾ ਪੱਲਾ ਚੈੱਕ ਕਰ ਲਓ, ਲਾਸਟ ਵਾਲੀਆਂ ਕੰਨੀਆਂ ਦਰਸ਼ਕੋ ਆ ਰਹੀਆਂ ਨੇ ਕਬੂਤਰ ਦੀਆਂ, ਠੀਕ ਹੈ, ਸਾਰ ਆ ਰਹੀਆਂ ਨੇ। ਠਹਿਰ ਜਾ ਠਹਿਰ ਜਾ, ਬਾਕੀ ਤੁਸੀਂ ਸਟਾਪ ਕਰ ਯਾਰ। ਦਰਸ਼ਕੋ ਕਬੂਤਰ ਨੂੰ ਛਡਾਉਣ ਨੂੰ ਬਾਹਲਾ ਕਰਦਾ ਪਿਆ ਸੀਗਾ ਤੇ ਫਰ ਫੁਰ ਜੇ ਬਾਹਲੇ ਝਾੜਦੇ ਕਬੂਤਰ ਨੇ। ਤੇ ਆ ਲਓ ਜੀ, ਆ ਤੁਸੀਂ ਪਹਿਲਾਂ ਮੁਕੰਮਲ ਚੈੱਕ ਕਰ ਲਓ ਕਬੂਤਰ ਆਪਣੇ ਦਾ ਕੱਦ ਕਾਠ, ਬਾਡੀ ਸਟਰਕਚਰ ਤੇ ਰੰਗ ਰੂਪ ਚੈੱਕ ਕਰੋ। ਦੇਖੋ ਜੀ ਕਿੱਡੀ ਟੌਪ ਕੁਆਲਿਟੀ ਦਾ ਆਪਣਾ ਇਹ ਕਬੂਤਰ ਦੇਖੋ ਮੇਰਾ ਭਰਾ, ਠੀਕ ਆ ਜੀ। ਇਹੋ ਜਿਹੇ ਕਬੂਤਰਾਂ ਦੇ ਬੱਚਿਆਂ ਦੀ ਗਾਰੰਟੀ ਦੀ ਵੈਸੇ ਲੋੜ ਹੁੰਦੀ ਨਹੀਂ, ਇਹੋ ਜਿਹੇ ਕਬੂਤਰਾਂ ਦੇ ਬੱਚੇ ਡਾਉਣੇ ਨਹੀਂ, ਬਹਾਉਣੇ ਪੈਂਦੇ ਮੇਰਾ ਭਰਾ, ਠੀਕ ਆ। ਜੇਕਰ ਚੰਗੀ ਸਾਂਭ ਕਰੋਗੇ, ਇੱਕ ਬੰਦਾ ਕਹਿੰਦਾ ਨਾ ਉੜਦੇ ਨਹੀਂ, ਇੱਕ ਬੰਦਾ ਕਹਿੰਦਾ ਬਹਿੰਦੇ ਨਹੀਂ, ਉਹ ਚੀਜ਼ ਆ ਮੇਰਾ ਵੀਰ। ਬਾਕੀ ਪੈਰਾਂ ਦੀ ਦਰਸ਼ਕੋ ਕੁਆਲਿਟੀ ਚੈੱਕ ਕਰ ਲਓ ਤੇ ਜੋੜ ਐਸਾ ਮੈਂ ਕਹਿੰਦਾ ਬੰਦਾ ਸੂਈ ਵੀ ਨਹੀਂ ਅੰਦਰ ਪਾ ਸਕਦਾ, ਠੀਕ ਆ ਜੀ। ਜਮਾਂ ਸੁਰਖ ਪੈਰਾਂ ਦਾ ਆਪਣਾ ਇਹ ਕਬੂਤਰ, ਜਿਹੋ ਜਿਹੀ ਨੋਕ ਉਹੋ ਜਿਹੀਆਂ ਨੌਂਦਰਾਂ ਮੇਰਾ ਭਰਾ। ਬਾਕੀ ਕਬੂਤਰ ਆਪਣੇ ਦਾ ਰੰਗ ਬਹੁਤ ਵਧੀਆ ਆ ਯਾਰ, ਠੀਕ ਹੈ ਜੀ। ਰੰਗ ਤੁਸੀਂ ਚੈੱਕ ਕਰ ਹੀ ਸਕਦੇ ਹੋ। ਬਾਕੀ ਤੁਰਦਾ ਫਿਰਦਾ ਜਾਨਵਰ ਆਪਾਂ ਤੁਹਾਨੂੰ ਵਿਖਾਤਾ। ਤੇ ਆਹ ਸੀਗਾ ਦਰਸ਼ਕੋ ਆਪਣਾ ਮੁਕੰਮਲ ਕਬੂਤਰ। ਸੱਚ ਤੁਹਾਨੂੰ ਪੂਛ ਵਿਖਾਦਾ ਯਾਰ ਕਬੂਤਰ ਦੀ, ਤਾਂ ਬਹੁਤਿਆਂ ਨੇ ਕਹਿਣਾ ਆਕਾਸ਼ ਵੀਰੇ ਕੀ ਗੱਲ ਪੂਛ ਨਹੀਂ ਵਿਖਾਈ। ਆ ਲਓ ਜੀ, ਬਿਲਕੁਲ ਬੰਦ ਪੂਛ ਰੱਖਦਾ ਵੀਰੇ, ਇਹ ਨਹੀਂ ਕੋਈ ਅੰਗੂਠੇ ਲਾਈ ਜਿੱਧਰ ਮਰਜ਼ੀ ਕਰੀ ਚਲੋ, ਬਿਲਕੁਲ ਬੰਦ ਪੂਛ ਰੱਖਦਾ ਕਬੂਤਰ ਆਪਣਾ। ਤੇ ਆਹ ਸੀਗਾ ਵੀਰੇ ਆਪਣਾ ਮੁਕੰਮਲ ਕਬੂਤਰ। ਤੇ ਆਓ ਭਰਾ ਹੁਣ ਆਪਾਂ ਤੁਹਾਨੂੰ ਇਸ ਕਬੂਤਰ ਦੇ ਨਾਲ ਲੱਗੀ ਕਬੂਤਰੀ ਦਾ ਸ਼ੌਂਕ ਕਰਾਉਂਦੇ ਆ, ਠੀਕ ਹੈ ਜੀ। ਤੋ ਹਾਂਜੀ ਵੀ ਦਰਸ਼ਕੋ, ਆ ਕਰੋ ਚੈੱਕ ਜੀ ਆਪਣੀ ਮਾਦੀ ਦੀ ਕੁਆਲਿਟੀ ਮੇਰਾ ਭਰਾ। ਪਹਿਲਾਂ ਰੰਗ ਰੂਪ, ਕੱਦ ਕਾਠ, ਸ਼ਕਲ ਅਕਲ ਚੈੱਕ ਕਰ ਲਓ ਜੀ। ਠਹਿਰ ਜਾ ਪੁੱਤ ਠਹਿਰ ਜਾ, ਦੇਖੋ ਜੀ ਕਿੱਡੀ ਕੌੜ ਕਬੂਤਰੀ, ਹੱਥ 'ਚ ਆ ਕੇ ਦੇਖੋ ਕਿਵੇਂ ਲਾਉਂਦੀ ਜ਼ੋਰ, ਦੇਖੋ ਲੈ ਟੈਕ ਹੀ ਨਹੀਂ ਬਹਿੰਦੀ, ਠੀਕ ਹੈ। ਪਿੰਜਰੇ ਵਿੱਚ ਵੀ ਜੋੜਾ ਭੱਜਦਾ ਪਿਆ ਸੀ ਤੇ ਹੱਥ 'ਚ ਆ ਕੇ ਤਾਂ ਮੇਰਾ ਭਰਾ ਜਮਾਂ ਧੌਣਾ ਵੇਖੋ ਅੰਦਰ ਨੂੰ ਕਰਕੇ ਰੱਖ ਲਈਆਂ ਨੇ, ਠੀਕ ਹੈ ਜੀ। ਗੁੜ ਰੰਗੀ ਰੱਤੀ ਕਬੂਤਰੀ, ਥੋੜੇ ਕਾਲੇਪਨ ਦੇ ਵਿੱਚ। ਠਹਿਰ ਜਾ ਪੁੱਤ ਠਹਿਰ ਜਾ, ਬਿਲਕੁਲ ਬਾਈ ਜੀ ਪੀਲੀਆਂ ਅੱਖਾਂ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਦਰਸ਼ਕੋ ਜਿਹੜਾ ਜਾਨਵਰ ਚੰਗਾ ਹੁੰਦਾ ਨਾ, ਜਿਵੇਂ ਮੈਂ ਤੁਹਾਨੂੰ ਹਰ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ ਮੇਰਾ ਵੀਰ, ਜਾਨਵਰ ਦੀ ਸ਼ਕਲ ਤੇ ਮੇਰਾ ਭਰਾ ਕਬੂਤਰ ਕਬੂਤਰ ਦੀ ਨਾ ਘੂਰਨੀ ਦੱਸ ਦਿੰਦੀ, ਘੂਰਨੀ ਕਿ ਹਾਂ ਬਈ ਵਾਕਈ ਕੋਈ ਚੀਜ਼ ਹੈਗੀ ਆ। ਦੇਖੋ ਮੇਰਾ ਵੀਰ, ਕੌਣ ਕੱਢਦਾ ਯਾਰ ਇਹੋ ਜਿਹੀਆਂ ਚੀਜ਼ਾਂ ਮੇਰਾ ਭਰਾ। ਬਾਕੀ ਯਾਰ ਉਹ ਭਰਾਵਾਂ ਦਾ ਵੀ ਤਹਿ ਦਿਲੋਂ ਧੰਨਵਾਦ ਜਿਹੜੇ ਸਾਨੂੰ ਏਡੇ ਚੰਗੇ ਜਾਨਵਰ ਦਿੰਦੇ ਨੇ, ਠੀਕ ਹੈ ਜੀ। ਉਹਨਾਂ ਦੀ ਬਦੌਲਤ ਮੇਰਾ ਵੀਰ ਆਪਾਂ ਤੁਹਾਨੂੰ ਚੰਗੇ ਜਾਨਵਰਾਂ ਦਾ ਮੇਰਾ ਭਰਾ ਸ਼ੌਂਕ ਕਰਾਉਣੇ ਆ ਜੀ। ਚਲੋ ਸਾਡੀ ਮਿਹਨਤ ਤਾਂ ਹੈਗੀ ਆ, ਪਰ ਜਿਹੜੇ ਬੰਦੇ ਸਾਨੂੰ ਇਹੋ ਜਿਹੇ ਕਬੂਤਰ ਦਵਾਉਂਦੇ ਨੇ ਜਾਂ ਦਿੰਦੇ ਨੇ, ਉਹਨਾਂ ਭਰਾਵਾਂ ਦਾ ਵੀ ਯਾਰ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਦੀ ਬਦੌਲਤ ਅੱਜ ਆਪਾਂ ਤੁਹਾਨੂੰ ਸ਼ੌਂਕ ਕਰਵਾ ਰਹੇ ਆ ਮੇਰਾ ਭਰਾ, ਠੀਕ ਆ ਜੀ। ਕੱਦ ਕਾਠ ਚੈੱਕ ਕਰ ਲਓ ਜੀ ਮਾਦੀ ਆਪਣੀ ਦਾ, ਦੇਖੋ ਕਿਉਂ ਪਤਾ ਲੱਗਦਾ ਹਾਂ ਬਈ ਬਾਕੀ ਕੋਈ ਚੀਜ਼ ਆਈ ਆ ਹੱਥ ਦੇ ਵਿੱਚ। ਦੇਖੋ ਮੇਰਾ ਭਰਾ ਸ਼ਕਲ ਐਂ ਲੱਗਦਾ ਨਾ ਵੱਢੂ ਦੰਦੀ ਹੁਣੇ, ਪਰ ਨਹੀਂ ਯਾਰ ਇਹਦਾ ਵਿਚਾਰੇ ਬਹੁਤ ਭੋਲੇ ਜਾਨਵਰ, ਇਹਨਾਂ ਨੇ ਕੀ ਕਹਿਣਾ ਵਿਚਾਰਿਆਂ ਨੇ। ਤੇ ਆਹ ਦਰਸ਼ਕੋ ਮਾਦੀ ਆਪਣੀ ਦੀ ਅੱਖ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਬਿਲਕੁਲ ਪੀਰੀਆਂ ਸਰੋਂ ਫੁੱਲੀਆਂ ਅੱਖਾਂ ਦੀ ਆਪਣੀ ਇਹ ਮਦੀਨ, ਠੀਕ ਹੈ। ਠਹਿਰ ਜਾ ਪੁੱਤ, ਠਹਿਰ ਜਾ, ਛੱਡ ਦਿੰਨਾ ਤੈਨੂੰ, ਖੜ ਜਾ। ਆ ਲਓ ਜੀ, ਆਹ ਬਾਈ ਜੀ ਦੂਜੇ ਬੰਨੇ ਦੀ ਅੱਖ ਚੈੱਕ ਕਰ ਲਓ, ਦੇਖੋ ਮੇਰਾ ਭਰਾ। ਵੀਰੇ ਹੁਣ ਇਦੂ ਉੱਤੇ ਕੁਆਲਿਟੀ ਤਾਂ ਨਹੀਂ ਹੋ ਸਕਦੀ ਨਾ ਕਬੂਤਰਾਂ ਦੇ ਵਿੱਚ, ਹੁਣ ਇਹੋ ਜਿਹੇ ਜੋੜੇ ਦੇ ਬੰਦਾ ਗਾਰੰਟੀ ਦਿੰਦਾ ਚੰਗਾ ਵੀ ਨਹੀਂ ਲੱਗਦਾ ਯਾਰ, ਠੀਕ ਹੈ। ਆ ਲਓ ਜੀ, ਆ ਮੇਰਾ ਭਰਾ ਪੱਲੇ ਦੀ ਚੈੱਕ ਕਰੋ ਕੁਆਲਿਟੀ, ਕਿਉਂ ਬਣਦੀ ਕੋਈ ਗੱਲਬਾਤ ਕਿ ਨਹੀਂ ਮੇਰਾ ਭਰਾ ਦੱਸਿਓ ਫਿਰ ਲਾਜ਼ਮੀ ਹੈ। ਚੌੜੇ ਚੌੜੇ ਵੱਡੇ ਵੱਡੇ ਪੱਲੇ ਦੀ ਆਪਣੀ ਮਦੀਨ ਆ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ, ਨਿੱਗਰ ਪੱਲੇ ਦੀ ਦਰਸ਼ਕੋ ਆਪਣੀ ਇਹ ਕਬੂਤਰੀ ਹੈ, ਠੀਕ ਹੈ। ਜਮਾਂ ਦਰਸ਼ਕੋ ਪੂਛ ਤਾਂ ਹੀ ਕੰਨੀਆਂ ਰੱਖਦੀ ਕਬੂਤਰੀ। ਤੇ ਆ ਮੇਰਾ ਭਰਾ ਸ਼ਕਲ ਦੁਬਾਰਾ ਤੋਂ ਚੈੱਕ ਕਰ ਲਓ, ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਣਾ। ਤੇ ਆਹ ਬਾਈ ਜੀ ਅਗਲਾ ਪੱਲਾ ਜੀ, ਬਿਲਕੁਲ ਦਰਸ਼ਕੋ ਰੀਜ਼ਨੇਬਲ ਪ੍ਰਾਈਸ ਆ ਜੀ, ਇੰਨੀ ਗਾਰੰਟੀ ਆ, ਇੱਕ ਵਾਰੀ ਜੋੜੇ ਦਾ ਰੇਟ ਜਾਣੋਗੇ ਫਿਰ ਨਹੀਂ ਤੁਸੀਂ ਜੋੜਾ ਛੱਡਦੇ ਇਹ, ਠੀਕ ਹੈ। ਅਗਲਾ ਪੱਲਾ ਚੈੱਕ ਕਰ ਲਓ, ਦੇਖੋ ਮੇਰਾ ਭਰਾ ਚੌੜੇ ਚੌੜੇ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ ਮੇਰਾ ਵੀਰ, ਕੋਈ ਜੂੰ ਮੱਖੀ ਕੁਛ ਨਹੀਂ, ਬਿਲਕੁਲ ਸਾਫ ਸੁਥਰੇ ਕਬੂਤਰ ਨੇ। ਇਹ ਨਹੀਂ ਹਾਂ ਜੋ ਕੂੜਾ ਕਬਾੜ ਮਿਲਿਆ ਤੇ ਲਿਆ ਕੇ ਬੰਦੇ ਨੇ ਚਾੜਤਾ, ਨਹੀਂ ਵੀਰੇ, ਸਿੰਗਲ ਸਿੰਗਲ ਜੋੜਾ ਲਾਈਦਾ, ਪਰ ਚੀਜ਼ ਉਹ ਲਾਈ ਜਿਹਨੂੰ ਕਹਿੰਦੇ ਤਬਾਹੀ ਵਾਲੀ, ਉਹ ਚੀਜ਼ ਲਾਈ ਦੀ ਮੇਰਾ ਵੀਰ। ਆ ਲਓ ਜੀ, ਆ ਮਾਦੀ ਆਪਣੀ ਦੀ ਪੂਛ ਬਿਲਕੁਲ ਬੰਦ ਪੂਛ ਰੱਖਦੀ, ਅੰਗੂਠੇ ਆਪਣੇ ਪਾਸੇ ਨੇ, ਠੀਕ ਹੈ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਆ ਜੀ, ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਭੂਰੀ ਨੋਕ, ਭੂਰੀਆਂ ਨੌਂਦਰਾਂ, ਬੰਦ ਜੋੜਾਂ ਦੀ ਆਪਣੀ ਮਾਦੀ ਹੈ। ਠਹਿਰ ਜਾ, ਠਹਿਰ ਜਾ। ਇਹ ਆ ਲਓ ਜੀ, ਦੇਖੋ ਮੇਰਾ ਭਰਾ, ਇਹ ਸੀਗੀ ਦਰਸ਼ਕੋ ਆਪਣੀ ਮੁਕੰਮਲ ਕਬੂਤਰੀ। ਠਹਿਰ ਜਾ, ਕੀ ਹੁੰਦਾ। ਤੇ ਆਓ ਭਰਾ ਹੁਣ ਆਪਾਂ ਤੁਹਾਨੂੰ ਜੋੜਾ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣੇ ਆ। ਕਰਦੇ ਸਟਾਪ। ਹਾਂਜੀ ਵੀ ਦਰਸ਼ਕੋ, ਆ ਦੁਬਾਰਾ ਤੋਂ ਮੇਰਾ ਭਰਾ ਜੋੜੇ ਆਪਣੇ ਤੁਸੀਂ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ। ਦੇਖੋ ਜੀ ਕਿਵੇਂ ਪੱਬਾਂ ਦੇ ਭਾਰ ਖਲੋਂਦੇ, ਪਤਾ ਲੱਗਦਾ ਹਾਂ ਵੀ ਪਿੰਜਰਾਂ ਦੇ ਵਿੱਚ ਬਾਕੀ ਕੋਈ ਚੀਜ਼ਾਂ ਛੱਡੀਆਂ ਹੋਈਆਂ ਨੇ ਮੇਰਾ ਵੀਰ। ਇਹੋ ਜਿਹੇ ਜੋੜੇ ਵੀਰੇ ਦੇਖ ਕੇ ਜੋੜਿਆਂ ਨੂੰ ਭੁੱਖ ਲੱਥੇਗੀ ਤੁਹਾਡੇ ਆਂਢੀ ਗੁਆਂਢੀ, ਠੀਕ ਆ ਜੀ, ਨਾਲ ਦੇ ਤੁਹਾਡੇ ਸੱਜਣ ਮਿੱਤਰ ਆਉਣਗੇ, ਅਗਲੇ ਕਹਿਣਗੇ ਕਿ ਹਾਂ ਵੀਰੇ ਜੋੜਾ ਕਿੱਥੋਂ ਖੜਿਆ ਯਾਰ, ਬੜਾ ਟੌਪ ਤੇ ਖਰਾ ਜੋੜਾ ਆ। ਬਹੁਤ ਬੰਦੇ ਫੋਨ ਲਾਉਂਦੇ ਵੀਰੇ, ਕਾਸ਼ ਵੀਰੇ ਤੁਹਾਡੇ ਜਾਨਵਰ ਆਪਾਂ ਵਿਖਾਏ ਸੀਗੇ, ਬੰਦੇ ਕਹਿੰਦੇ ਯਾਰ ਬਹੁਤ ਜ਼ਿਆਦਾ ਚੰਗੇ ਜਾਨਵਰ ਆ, ਬਹੁਤ ਵਧੀਆ। ਉਦੋਂ ਵੀਰੇ ਸਾਡੀ ਰੂਹ ਬਹੁਤ ਖੁਸ਼ ਹੁੰਦੀ ਆ ਯਾਰ ਜਦੋਂ ਬੰਦਾ ਸਾਡੇ ਕਬੂਤਰਾਂ ਦੀ ਤਾਰੀਫ ਕਰਦਾ ਆ, ਠੀਕ ਹੈ। ਚਲੋ ਅਸੀਂ ਤਾਂ ਕਰਦੇ, ਬੰਦਾ ਕਰਦਾ, ਪਰ ਜੋ ਕੋਈ ਥਰਡ ਪਰਸਨ ਆ ਕੇ ਕਰਦਾ ਨਾ, ਤਾਂ ਮੇਰਾ ਭਰਾ ਖੁਸ਼ੀ ਬੰਦੇ ਦੀ ਦੁੱਗਣੀ ਹੋ ਜਾਂਦੀ ਕਿ ਨਹੀਂ ਯਾਰ ਚਲੋ ਸਾਡੀ ਮਿਹਨਤ ਮੇਰਾ ਭਰਾ ਪੱਲੇ ਪੈ ਗਈ ਆ, ਠੀਕ ਹੈ। ਬਾਕੀ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ ਜੀ, ਪੰਜਾਬ ਤੋਂ ਇਲਾਵਾ ਦਰਸ਼ਕੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇਹਨਾਂ ਥਾਵਾਂ ਦੇ ਉੱਤੇ ਮੇਰਾ ਵੀਰ ਜਾਨਵਰ ਆਪਣੇ ਜਾਂਦੇ ਨੇ।
ਠੀਕ ਹੈ। ਬਾਕੀ ਆਪਣਾ ਜਦੋਂ ਤੱਕ ਪੋਸੀਬਲ ਹੋਏਗਾ ਵੀਰ ਤੁਹਾਡਾ ਕੋਸ਼ਿਸ਼ ਕਰੇਗਾ ਇਹਨਾਂ ਜਾਨਵਰਾਂ ਦੀ ਪਹੁੰਚ ਤੁਹਾਨੂੰ ਉੱਥੋਂ ਤੱਕ ਪੋਸੀਬਲ ਕਰਵਾ ਕੇ ਦੇਵੇਗਾ, ਠੀਕ ਹੈ ਜੀ। ਸੋ ਠੀਕ ਹੈ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਦੇ ਬਾਈ ਜੀ। ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਟੌਪ ਦੇ ਖਰੇ ਜਿਹੇ ਜਾਨਵਰ ਜਿਹਨੂੰ ਵੇਖ ਕੇ ਬੰਦਿਆਂ ਦੀ ਭੁੱਖ ਲੱਥੇ, ਠੀਕ ਹੈ। ਤੇ ਆਪਣੇ ਕਸਟਮਰਾਂ ਨੂੰ ਮੇਰਾ ਵੀਰ ਭਾਜੜਾਂ ਪੈਣ, ਕਾਸ਼ ਵੀਰੇ ਜੋੜਾ ਸਾਡਾ ਹੋ ਗਿਆ, ਸਾਡਾ ਹੋ ਗਿਆ, ਕੋਈ ਜੋੜਾ ਗਾਂਹ ਨਾ ਦਈ। ਵੀਰੇ ਆਪਾਂ ਨੂੰ ਜਿਹੜੇ ਕਿਸੇ ਭਰਾ ਨੇ ਪਹਿਲਾਂ ਪੇਮੈਂਟ ਲਾਤੀ, ਜੋੜਾ ਉਹਦੇ ਵਾਸਤੇ ਰੱਖ ਲਈਦਾ ਆ, ਬਾਅਦ ਵਿੱਚ ਮੇਰਾ ਵੀਰ ਗੁੱਸਾ ਨਾ ਕਰਿਆ ਕਰੋ। ਹਾਂ, ਤੁਸੀਂ ਇੱਕ ਵਾਰੀ WhatsApp ਉੱਤੇ ਆ ਕੇ ਮੈਸੇਜ ਕਨਫਰਮ ਕਰ ਲਿਆ ਕਰੋ ਕਿ ਵੀਰੇ ਜੋੜਾ ਹੈਗਾ ਆ। ਕਈ ਵਾਰੀ ਦਰਸ਼ਕੋ ਨਾਲ ਦੇ ਨਾਲ ਕਬੂਤਰ ਸੇਲ ਵੀ ਹੋ ਜਾਂਦੇ ਤੇ ਕਈ ਵਾਰੀ ਮੇਰਾ ਭਰਾ ਇੱਕ ਦੋ ਦਿਨ, ਕਈ ਵਾਰੀ ਵੀਰੇ ਤਿੰਨ ਚਾਰ ਦਿਨ ਵੀ ਰਹਿ ਜਾਂਦੇ ਆ, ਏਡੀ ਕੋਈ ਖਾਸ ਗੱਲ ਨਹੀਂ, ਠੀਕ ਹੈ। ਤੇ ਠੀਕ ਹੈ ਵੀ ਮਿਲਦੇ ਹੁਣ ਆਪਾਂ ਤੁਹਾਨੂੰ ਬਾਬਿਓ ਅਗਲੀ ਵੀਡੀਓ ਵਿੱਚ ਤੇ ਲਿਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਤੇ ਨਸਲ ਵਿੱਚੋਂ ਟੌਪ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।